ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸ਼ਰਨ ਸਿੰਘ Kasel. ਮੇਰੀ ਲਿਖਤ ਦਾ ਅੱਜ ਦਾ ਵਿਸ਼ਾ ਵਾ ਹੱਡ ਹਰਾਮੀ ਹੁੱਜਤਾਂ ਢੇਰ। ਜੇ ਮੈਂ ਆਪਣੀ ਜ਼ਿੰਦਗੀ ਦੇ ਖਾਸ ਕਰਕੇ ਪਹਿਲੇ 20 ਸਾਲਾਂ ਦੀ ਜੇ ਮੈਂ ਗੱਲ ਕਰਾਂ ਤੇ ਮੇਰੇ ਵਿੱਚ ਵੀ ਆਪਣੀਆਂ ਕਮਜ਼ੋਰੀਆਂ ਦੇ ਨਾਲ ਲੜਨ ਦੀ ਬਜਾਏ ਉਹਨਾਂ ਤੋਂ ਭਗੌੜਾ ਹੋਇਆ, ਇਸ ਚੀਜ਼ ਨੂੰ ਲੁਕਾਉਣ ਲਈ ਮੇਰੇ ਕੋਲ ਬੜੇ ਬਹਾਨੇ ਹੁੰਦੇ ਸੀ ਕਿ ਪਰ ਆਪਣੇ ਆਪ ਨੂੰ ਸਹੀ ਕਰਨਾ, ਨਹੀਂ ਮੈਂ ਤੇ ਸਹੀ ਹਾਂ, ਬਸ ਮੇਰੇ 'ਚ ਆਹ ਜੀ ਕਦੀ ਜੀ ਕਹੇ ਜੀ ਜੇ ਮੇਰਾ ਜੀ ਸਰੀਰ ਹੀ ਇਸ ਤਰ੍ਹਾਂ ਵਾ, ਮੇਰੇ ਆਹ ਜੀ ਫਲਾਣੇ ਨੇ ਮਦਦ ਨਹੀਂ ਕੀਤੀ, ਫਲਾਣੇ 'ਚ ਆਹ ਹੈਗਾ ਵਾ ਚੀਜ਼ ਆ, ਕੋਈ ਲੇਖਾਂ ਦਾ ਜਿਸ ਤਰ੍ਹਾਂ ਆਮ ਲੋਕਾਂ ਇਹ ਲੇਖਾਂ 'ਚ ਇਹ ਲਿਖਿਆ ਬਸ ਇੰਨਾ 'ਚ ਹੀ ਹੋਣਾ, ਇਹੋ ਜਿਹੀਆਂ ਚੀਜ਼ਾਂ ਮੇਰੇ ਕੋਲ ਵੀ ਉਹ ਵੀ ਬਹੁਤ ਸੀ। ਕਦੀ ਰੱਬ ਤੇ ਗਿਲਾ ਤੇ ਕਦੀ ਕਿਸਮਤ ਤੇ ਗਿਲਾ ਕਰਕੇ ਆਪਣੇ ਆਪ ਨੂੰ ਅਸੀਂ ਸਹੀ ਤੇ ਜਿਹੜਾ ਉਹ ਵਿਚਾਰਾ ਸ਼ੋਅ ਕਰਨ ਦੀ ਕੋਸ਼ਿਸ਼ ਕਰਦੇ ਵੀ ਮੈਂ ਤੇ ਠੀਕ ਆ, ਬਸ ਇਹ ਕੁਦਰਤ ਦਾ ਹੀ ਮੇਰੇ ਤੇ ਆ, ਜੇ ਰੱਬ ਨੇ ਹੀ ਮੇਰੇ ਤੇ ਇਸ ਤਰ੍ਹਾਂ ਵਾ। ਜਾਂ ਇਹ ਵੱਡੀ ਗੱਲ ਵੇਖੀ ਆ ਵੀ ਅਸੀਂ ਤੇ ਰੱਬ ਦੇ ਉੱਤੇ ਵੀ ਨਾ ਇਲਜ਼ਾਮ ਲਾਉਣ ਲੱਗੇ, ਮਾੜਾ ਜਿੰਨਾ ਥੋੜ੍ਹਾ ਜਿਹਾ ਵੀ ਉਹ ਗੁਰੇਜ਼ ਨਹੀਂ ਕਰਦੇ। ਮੈਂ ਕਈ ਵਾਰ ਵੇਖੂੰਗਾ ਜਦੋਂ ਕਿਸੇ ਦਾ ਕੋਈ ਹੋ ਜਾਂਦਾ, ਕੋਈ ਮਾੜੀ ਮੋਟੀ ਗੱਲ ਹੋਈ, ਕਿਸੇ ਦੇ ਕੋਈ ਮਰਗ ਹੋ ਗਈ, ਕੋਈ ਕਿਸੇ ਦਾ ਹੋ ਗਿਆ, ਉਦੋਂ ਜੱਕੀ ਆਣ ਕੇ ਕਰਨਗੇ, ਲਓ ਜੀ ਫਲਾਣੇ ਰੱਬ ਨੇ ਬੜੀ ਮਾੜੀ ਕੀਤੀ ਆ ਫਲਾਣੇ ਤੇ। ਅਸੀਂ ਮਤਲਬ ਵੀ ਇੰਨਾ ਵੀ ਵੇਖੋ ਵੀ ਇੰਨਾ ਵੀ ਨਹੀਂ ਸੋਚਦੇ ਤੇ ਯਕਦਮ ਸਾਨੂੰ ਕਿੰਨੀ ਕੁ ਸੋਝੀ ਆਪ, ਅਸੀਂ ਸਿੱਧਾ ਰੱਬ ਦੇ ਉੱਤੇ ਜਾ ਕੇ ਲਾਮੇ ਦੇ ਦੇਣੇ ਆ, ਉਹਨੂੰ ਕਸੂਰਵਾਰ ਠਹਿਰਾ ਦਿੰਦੇ ਆ। ਇਹ ਨਹੀਂ ਵੇਖਦੇ ਵੀ ਉਹਦਾ ਕਾਰਨ ਕੀ ਹੋਇਆ ਸੀ, ਕਿਸੇ ਨੇ ਕੋਈ ਆਪਣਾ ਧਿਆਨ ਨਹੀਂ ਕੀਤਾ ਜਾਂ ਕੀ ਹੋਇਆ ਵਾ, ਜੇ ਕਿਸੇ ਦੀ ਗਲਤੀ ਆ ਤੇ ਆ, ਇਹਨਾਂ ਚੀਜ਼ਾਂ ਤੋਂ ਨਹੀਂ ਸੋਚਦੇ। ਜਿਸ ਬੰਦੇ ਦਾ ਵੀ ਸਰੀਰ ਠੀਕ ਆ, ਤੰਦਰੁਸਤੀ ਹੈ ਨਾ, ਉਹਦੇ ਨਾਲੋਂ ਮਹਿੰਗੀ ਹੋਰ ਕੋਈ ਚੀਜ਼, ਉਹਦੇ ਹੋਰ ਜਿਹਦੇ ਜ਼ਿਆਦਾ ਕੀਮਤੀ ਸ਼ੈ ਉਹਦੇ ਕੋਲ ਹੋ ਹੀ ਨਹੀਂ ਸਕਦੀ। ਜਾਂ ਇਹ ਪੁੱਛ ਕੇ ਵੇਖੀਏ ਉਹਨਾਂ ਨੂੰ ਜਿਨ੍ਹਾਂ ਦੇ ਬੱਚੇ ਅਪਾਹਜ ਜਾਂ ਹੁੰਦੇ ਆ ਦਿਮਾਗੀ ਤੌਰ 'ਤੇ ਜਾਂ ਸਰੀਰਕ ਤੌਰ 'ਤੇ, ਜਾਂ ਉਹ ਬੰਦੇ ਖੁਦ ਆ ਜਿਹੜੇ ਕਈ ਚੀਜ਼ਾਂ ਉਹ ਕਰ ਨਹੀਂ ਸਕਦੇ। ਕਈ ਬੰਦੇ ਇੰਨੇ ਅਮੀਰ ਆ ਪਰ ਉਹਨਾਂ ਕੋਲ ਖਾਣ ਨੂੰ ਹੀ ਨਹੀਂ, ਦਵਾਈਆਂ ਹੀ ਖਾਂਦੇ ਰਹਿੰਦੇ ਆ। ਜਿਸ ਤਰ੍ਹਾਂ ਜੇ ਤੁਹਾਡੇ ਕੋਲ ਤੰਦਰੁਸਤੀ ਆ, ਜੇ ਇਹਦੇ ਨਾਲੋਂ ਵੱਡੀ ਹੋਰ ਕੋਈ ਨਿਆਮਤ ਹੀ ਨਹੀਂ ਗੀ ਹੈਗੀ। ਜਦੋਂ ਅਸੀਂ ਆਹ ਮੈਂ ਵੇਖਦਾ ਵਾਂ ਫੇਸਬੁੱਕ 'ਤੇ ਵੀ ਲੋਕਾਂ ਨੂੰ, ਕਈਆਂ ਨੂੰ ਬੋਲਦਿਆਂ ਨੂੰ, ਲਓ ਜਿਸ ਜੀ ਸਾਡੇ ਜੀ ਫਲਾਣੇ ਜੀ ਬੱਚਿਆਂ ਦੇ ਜੀ ਕਰਮ ਅਕਾਲ ਪੁਰਖ ਚੰਗਾ ਲਿਖੇ, ਰੱਬ ਕਰਮ ਚੰਗੇ ਲਿਖੇ ਹੋਣ, ਜੇ ਰੱਬ ਦੀ ਮਿਹਰ ਹੋਈ ਤਾਂ ਇੰਝ ਹੋ ਜੂ, ਐਂ ਹੋ ਜੂ, ਜੇ ਰੱਬ ਦੀ ਨਜ਼ਰ ਜਿਹੜੀ ਆ ਉਸ ਵੱਲ ਹੀ ਹੋਵੇ ਤੇ ਆਹ ਹੋਊ। ਫਿਰ ਮੈਂ ਸੋਚਦਾ ਵੀ ਉਹਨਾਂ ਤੋਂ ਪਤਾ ਲੱਗਦਾ ਵੀ ਇਹਨਾਂ ਨੂੰ ਜਿਹੜੇ ਆ ਸਿੱਖ ਧਰਮ ਵਾਲੇ ਆ, ਜਿਹੜੇ ਹੋਰ ਆ, ਹੋਰਨਾਂ ਧਰਮਾਂ ਨੂੰ ਮੰਨਦੇ, ਉਹ ਚਲੋ ਮੈਨੂੰ ਉਹਨਾਂ ਦਾ ਮੇਰਾ ਕੋਈ ਨਹੀਂ ਲੈਣਾ ਦੇਣਾ, ਤੇ ਬਸ ਜਿਹੜੇ ਸਿੱਖ ਧਰਮ ਨੂੰ ਮੰਨਦੇ ਆ, ਜਿਹੜੇ ਆਂਹਦੇ ਆ ਵੀ ਅਸੀਂ ਉਹ ਪਾਏ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਸਵੇਰੇ ਪੜ੍ਹਦੇ ਹਾਂ ਜੀ, ਅਸੀਂ ਆਹ ਪਾਠ ਪੜ੍ਹਦੇ ਹਾਂ, ਉਹ ਪੜ੍ਹਦੇ ਹਾਂ, ਤੇ ਉਹਨਾਂ ਦਾ ਵੀ ਮੈਂ ਵੇਖੋ ਵੀ ਇਹਨਾਂ ਨੂੰ ਅਜੇ ਤੀਕ ਉਹਨਾਂ ਤੋਂ ਪਤਾ ਲੱਗਦਾ ਵੀ ਇਹਨਾਂ ਨੂੰ ਜਿਹੜਾ ਮੂਲ ਮੰਤਰ ਸਿੱਖ ਧਰਮ ਦਾ ਸਿਧਾਂਤ ਹੈ, ਜਿੱਥੋਂ ਗੁਰਬਾਣੀ ਚਾਲੂ ਹੁੰਦੀ ਆ, ਸ਼ੁਰੂ ਹੀ ਕੀਤੀ ਆ ਗੁਰੂ ਸਾਹਿਬ ਨੇ, ਇਹਨਾਂ ਤੇ ਉਹ ਸਾਨੂੰ ਤੇ ਉਹਨਾਂ ਵੀ ਨਹੀਂ ਪਤਾ, ਜਦੋਂ ਕਿ ਮੂਲ ਮੰਤਰ ਤੋਂ ਇਹ ਚਾਲੂ ਹੋ ਜਾਂਦਾ ਵਾ, ਜੇ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਵੀ ਉਹ ਜਿਹੜਾ ਅਕਾਲ ਪੁਰਖ ਆ, ਹਾਂਜੀ, ਉਹ ਆਪ ਹੀ ਆ ਤੇ ਉਹ ਨਾ ਕਿਸੇ ਨਾਲ ਜਿਹੜਾ ਵਾ ਉਹ ਕਿਸੇ ਕੋਲ ਡਰਦਾ ਵਾ, ਨਾ ਕਿਸੇ ਨੂੰ ਫਿਰ ਡਰਾਉਂਦਾ ਵਾ ਉਹ, ਹਾਂਜੀ, ਨਾ ਉਹ ਜੰਮਦਾ, ਨਾ ਉਹ ਮਰਦਾ, ਨਾ ਉਹ ਜੂਨਾਂ 'ਚ ਆਉਂਦਾ ਵਾ। ਤੇ ਉਹ ਤਾਂ ਜਦੋਂ ਉਹ ਕਿਸੇ ਕੋਲੋਂ ਡਰਦਾ ਹੀ ਨਹੀਂ, ਨਾ ਉਹ ਕਿਸੇ ਨੂੰ ਫਿਰ ਡਰਾਉਂਦਾ, ਤੇ ਉਹਨੇ ਕਿਸੇ ਨਾਲ ਮਾੜਾ ਕਿਉਂ ਕਰਨਾ? ਤਾਂ ਫਿਰ ਉਸੇ ਨੂੰ ਮਾੜਾ ਲੇਖਾ ਜਾਂ ਜਿਹੜੀ ਆ ਕਿਸਮਤ ਬਾਰੇ ਉਹ ਕਿਉਂ ਲਿਖੂਗਾ? ਗੱਲ ਤਾਂ ਇਹ ਆ ਵੀ ਜਿਹੜੇ ਬੰਦੇ ਆਪ ਹਿੰਮਤ ਕਰਦੇ ਆ, ਨਹੀਂ ਕਰਦੇ ਰਹਿੰਦੇ ਆ, ਹਿੰਮਤ ਨਹੀਂ ਹਾਰਦੇ ਆਪਣੀ ਤੇ ਆਪਣੀ, ਉਹ ਇੰਝ ਜਿਹੜੇ ਆ ਉਹ ਰੋਂਦੇ ਨਹੀਂ ਰਹਿੰਦੇ। ਮਾੜੇ ਚੰਗੇ ਜਿਹੜੇ ਦਿਨ ਆ ਉਹ ਤੇ ਹਰੇਕ ਤੇ ਆਉਂਦੇ ਆ, ਆਉਣੇ ਜਾਣੇ ਆ। ਜਿੰਨਾ ਚਿਰ ਸਾਡੇ ਸਾਹ ਚੱਲਦੇ ਆ, ਕੋਈ ਸਾਡੀ ਜ਼ਿੰਦਗੀ 'ਚ ਨਵੇਂ ਜਾਣੇ ਆਉਂਦੇ ਆ, ਬੱਚੇ ਆਉਂਦੇ ਆ, ਕਈ ਕੁਛ ਸਾਡੇ ਰਿਸ਼ਤੇਦਾਰ ਦੂਰ ਨਾਲ ਜਾਂਦੇ ਆ, ਜਾਂ ਉਂਝ ਵੀ ਕਦੀ ਆਮਦਨ, ਕਦੀ ਅਮੀਰ ਆ, ਕਦੀ ਕੋਈ ਕੋਲ ਪੈਸੇ ਖਾਣ ਨੂੰ ਹੈ, ਕਿਸੇ ਵੇਲੇ ਨਹੀਂ ਹੈਗੇ। ਤੇ ਇਹ ਜਿਹੜੀਆਂ ਚੀਜ਼ਾਂ ਇਹ ਤੇ ਚੱਲਦੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ। ਪਰ ਜਿਵੇਂ ਇੱਕ ਤਾਂ ਜਿਹੜੇ ਆ ਆਪਣੇ ਆਖਦੇ ਆ, ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਪੱਥਰਾਂ ਦਾ ਸੀਨਾ ਪਾੜ ਕੇ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਾ ਉਤਸ਼ਾਹਤ ਕਰਦੀਆਂ ਵਾ, ਬੰਦੇ ਨੂੰ ਹੌਸਲਾ ਦਿੰਦੀਆਂ ਵਾ ਅੱਗੇ ਵਧਣ ਵਾਸਤੇ ਤੇ ਤਰੱਕੀ ਕਰਨ ਵਾਸਤੇ ਤੇ ਫਿਰ ਚੜ੍ਹਦੀ ਕਲਾ ਵਿੱਚ ਰਹਿਣ ਵਾਸਤੇ। ਗੁਰਬਾਣੀ ਵਿੱਚ ਵੀ ਸਾਨੂੰ ਉਦਮ ਕਰਨ ਲਈ ਆਖਿਆ ਵਾ, ਉਦਮ ਕਰੇਂਦਿਆਂ ਜੀਉ ਤੂੰ, ਕਮਾਂਦਿਆਂ ਸੁਖ ਪੰਚ, ਧਿਆਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਇਹ ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਆ, 522 ਪੰਨੇ ਤੇ ਆ। ਸੋ ਚੰਗਾ ਤਾਂ ਇਹੀ ਆ ਕਿ ਅਸੀਂ ਆਪਣੀਆਂ ਜਿਹੜੀਆਂ ਕਮਜ਼ੋਰੀਆਂ ਵਾ, ਉਹਨਾਂ ਨੂੰ ਜਿਹੜੀ ਆ ਉਹ ਛੁਪਾਉਣ ਦੀ ਖਾਤਰ ਜਿਹੜੀ ਆ ਆਪਣੀ ਜ਼ਿੰਮੇਵਾਰੀ ਲਈਏ, ਨਾ ਕਿ ਕਿਸੇ ਹੋਰ ਤੋਂ ਲਈਏ, ਇਹ ਉਹਦੇ ਉੱਤੇ ਸੁੱਟੀਏ, ਫਲਾਣੇ ਦੇ ਮੈਨੂੰ ਆਹ ਕਰਤਾ, ਫਲਾਣੇ ਰਿਸ਼ਤੇ ਮੈਨੂੰ ਆਹ ਅੱਜ ਹੋ ਗਿਆ। ਜਿਹੜਾ ਬੰਦਾ ਆਪਣੇ ਆਪ ਦੇ ਜਿਹਨੂੰ ਜਿਹੜਾ ਵਾ ਆਤਮ ਵਿਸ਼ਵਾਸ ਜਿਹਨੂੰ ਨਹੀਂ ਹੁੰਦਾ, ਉਹ ਆਪਣੇ ਆਪ ਨਹੀਂ ਕਰ ਸਕਦਾ ਹਰਦਾ, ਉਹ ਫਿਰ ਦੂਜਿਆਂ ਦਾ ਆਸਰਾ ਲੈਂਦਾ। ਫਿਰ ਦੂਜੇ ਦਾ ਕੋਈ ਜਿੰਨਾ ਕੁ ਹੋ ਸਕਿਆ ਉਹਦੀ ਸੋਚ ਮੁਤਾਬਕ ਉਹਨੇ ਆਪਣਾ ਕਰ ਦਿੱਤਾ, ਫਿਰ ਉਹਨੂੰ ਫਿਰ ਉਲਾਂਭਾ ਦੇਣ ਦਾ ਕੋਈ ਸਾਡਾ ਮਤਲਬ ਹੀ ਨਹੀਂ ਬਣਦਾ। ਇਸ ਲਈ ਚੰਗਾ ਕਿ ਸਾਨੂੰ ਆਪਣੇ ਆਪ ਤੇ ਆਤਮ ਵਿਸ਼ਵਾਸ ਹੋਵੇ, ਤੇ ਜਿਹੜਾ ਵੀ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਬਹੁਤ ਹੀ ਜਿਹੜਾ ਉਹ ਜ਼ਰੂਰੀ ਆ। ਹਾਂ, ਮੈਂ ਵੀ ਜਿਹੜਾ ਵਾ ਕਈ ਵਾਰ ਕਿਸੇ ਦੇ ਉੱਤੇ ਉਲਾਂਭੇ ਦੇਣ ਲੱਗ ਪੈਂਦਾ, ਫਲਾਣੇ ਨੇ ਮੇਰਾ ਆਹ ਉਹ ਕਰਤਾ, ਗਲਤੀ ਕਰਤੀਆਂ, ਤਾਂ ਕਰਕੇ ਮੇਰਾ ਇਹ ਕੰਮ ਜਿਹੜਾ ਮੈਂ ਹੋ ਨਹੀਂ ਸਕਿਆ ਜਾਂ ਮੈਂ ਕਰ ਨਹੀਂ ਸਕਿਆ, ਉਹ ਭਾਂਡਾ ਕਿਸੇ ਦੇ ਸਿਰ ਭੰਨਦਾ ਵਾ ਜਦੋਂ, ਉਦੋਂ ਮੈਨੂੰ ਫਿਰ ਭਗਤ ਜਿਹੜਾ ਉਹ ਫਰੀਦ ਜੀ ਦਾ ਵਾ ਇਹ ਸ਼ਲੋਕ ਯਾਦ ਆ ਜਾਂਦਾ ਵਾ, ਫਰੀਦਾ ਜੇ ਤੂੰ ਅਕਲ ਲਤੀਫ ਹੈ, ਕਾਲੇ ਲੇਖ ਨਾ ਲੇਖ, ਆਪਣੜੇ ਗਰੇਬਾਨ ਮੇਂ ਸਿਰ ਨੀਵਾਂ ਕਰ ਵੇਖ। ਇਹ 1778 ਪੰਨੇ ਤੇ ਕਿਸੇ ਵੇਖਣਾ ਹੋਵੇ ਤਾਂ, ਕਿਉਂਕਿ ਇਹਦੇ 'ਚ ਵੀ ਉਹ ਭਗਤ ਫਰੀਦ ਜੀ ਵੀ ਇਹੋ ਆਂਹਦੇ ਗੁਰਬਾਣੀ ਵਿੱਚ ਵੀ ਜਿਹੜੇ ਤੂੰ ਆਪਣੇ ਲੇਖ ਆ, ਤੂੰ ਆਪ ਲਿਖਣੇ ਆ, ਤੂੰ ਮਾੜੇ ਲਿਖਣੇ, ਚੰਗੇ ਲਿਖਣੇ। ਜਦੋਂ ਸਾਡੇ ਅੰਦਰ ਵਿਚਾਰ ਸੋਚ ਆਉਂਦੀ ਕੋਈ, ਮੈਂ ਆਹ ਕੰਮ ਕਰ ਲਵਾਂ, ਇਹਨੂੰ ਫੋਨ ਕਰ ਲਵਾਂ, ਇਹਦੇ ਨਾਲ ਗੱਲ ਕਰ ਲਵਾਂ ਜਾਂ ਇਹਨੂੰ ਚਲਾ ਜਾਵਾਂ, ਉਸ ਵਿਚਾਰ ਨੂੰ ਜਿਹੜਾ ਬੰਦਾ ਵਾ ਸੋਚਦਾ, ਉਹਨੂੰ ਥੋੜ੍ਹਾ ਜਿਹਾ ਟਾਈਮ ਲੈਂਦਾ ਵਾ ਵੀ ਇਹ ਠੀਕ ਬੰਨੇ ਆ, ਜਿੱਧਰ ਮੈਨੂੰ ਇਹ ਸੋਚ ਆਈ, ਮੈਂ ਜਾਣ ਲੱਗਾ ਵਾਂ, ਇਹ ਵਾਕਈ ਠੀਕ ਬੰਨੇ, ਜਿਹਨੂੰ ਫੋਨ ਕਰਨ ਲੱਗਾ, ਇਹ ਠੀਕ ਆ, ਕੋਈ ਇਹਦੇ ਨਾਲ ਕੋਈ ਮਾੜੀ ਗੱਲ ਤਾਂ ਨਹੀਂ ਹੋਣ ਵਾਲੀ। ਤੇ ਉਹਦੇ ਨਾਲ ਉਹਦਾ ਜਿਹੜਾ ਵਿਚਾਰ, ਜਿਹੜੇ ਲੇਖ ਆ, ਉਹਨਾਂ ਦਾ ਬਦਲ ਹੋ ਜਾਂਦਾ। ਜੇ ਉਹਨੂੰ ਸੰਭਲ ਗਿਆ, ਚੰਗੇ ਬੰਨੇ ਲਾ ਗਿਆ ਤੇ ਠੀਕ ਆ, ਇਸ ਤਰ੍ਹਾਂ ਹੋ ਜਾਂਦਾ ਵਾ। ਇਸ ਕਰਕੇ ਉਹ ਵੀ ਆਂਹਦੇ ਵੀ ਆਹ ਲੇਖ ਤੁਸੀਂ ਆਪ ਹੀ ਆਪਣੇ ਲਿਖਣੇ ਆ, ਹੁੰਦੇ ਆ। ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਅਸੀਂ ਆਪਣੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਆ ਲੇਖ ਜਿਹੜੇ ਆ ਉਹ ਲਿਖਦੇ ਆ ਤੇ ਉਹਦਾ ਫਿਰ ਉਲਾਂਭਾ ਕਿਸੇ ਹੋਰ ਨੂੰ ਨਾ ਦੇਈਏ।
ਜੇ ਕੋਈ ਮਾੜੀ ਮੋਟੀ ਜਿਹੜੀ ਆ ਉਹ ਸਰੀਰ ਦੇ ਵਿੱਚ ਕੋਈ ਕਿਸੇ ਦੇ ਵਿੱਚ ਕੋਈ ਕਮੀ ਵੀ ਹੈਗੀ ਆ, ਤਾਂ ਉਹਨੂੰ ਵੀ ਆਪਣੀ ਜ਼ਿੰਦਗੀ ਦਾ ਜਿਹੜਾ ਵਿੱਚ ਅੱਗੇ ਵਧਣ ਵਾਸਤੇ ਉਹ ਰੋੜਾ ਨਹੀਂ ਬਣਨ ਦੇਣਾ ਚਾਹੀਦਾ ਉਹਨੂੰ, ਵੀ ਆਹ ਮੇਰੇ 'ਚ ਕਮੀ ਆ ਅਤੇ ਉਹਦੇ ਵਾਸਤੇ ਮੈਂ ਵੇਖਦਾ ਵਾਂ ਕਈ ਹੈਂਡੀਕੈਪ ਆ, ਕਈਆਂ ਦੀ ਬਾਂਹ ਲੱਤ ਨਹੀਂ, ਪਰ ਫਿਰ ਵੀ ਉਹ ਲਿਖਦੇ ਆ, ਕਿੰਨਾ ਕਿੰਨਾ ਕੰਮ ਕਰਦੇ ਆ, ਖੇਡਾਂ ਖੇਡਦੇ ਆ, ਕਈ ਪੇਂਟਿੰਗ ਆ, ਉਹਨਾਂ ਨੇ ਉਹਨੂੰ ਕਮਜ਼ੋਰੀ ਨਹੀਂ ਗਾ ਬਣਨ ਦਿੱਤਾ। ਕਿ ਮੇਰੇ 'ਚ ਵੀ ਇਹ ਜਿਹੜੀ ਕਮੀ ਰਹੀ ਆ ਅਤੇ ਮੈਂ ਵੀ ਕਈ ਮੈਂ ਆਪਣੀਆਂ ਜਿਹੜੀਆਂ ਹੈਗੀਆਂ ਕਮਜ਼ੋਰੀਆਂ, ਉਹਨਾਂ ਨੂੰ ਬਹਾਨਾ ਬਣਾ ਛੱਡਿਆ ਵਾ ਅੱਗੇ ਅੱਗੇ ਆਪਣੇ ਕਰਨ ਵਾਸਤੇ। ਅਤੇ ਮੈਂ ਕਿਉਂਕਿ ਮੈਂ ਜ਼ਿਆਦਾਤਰ ਚੀਜ਼ਾਂ ਮੈਂ ਉਹੀ ਜਿਹੜੀਆਂ ਮੈਂ ਲਿਖਦਾ ਜਾਂ ਬੋਲਦਾ ਵਾਂ, ਜਿਹੜੀਆਂ ਕਿ ਮੇਰੇ ਨਾਲ ਵਾਪਰੀਆਂ ਜਾਂ ਮੈਂ ਕਿਸੇ ਨਾਲ ਵਾਪਰੀਆਂ ਵੇਖੀਆਂ ਹੁੰਦੀਆਂ ਵਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਕਿਸੇ ਹੋਰ ਵੀਡੀਓ ਦੇ ਰਾਹੀਂ ਫਿਰ ਮਿਲਣ ਦੀ ਆਸ ਦੇ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।